ਅੱਜ ਧੂਰੀ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਵੱਡੀ ਖੁਸ਼ੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇੱਕ ਬਹੁਤ ਹੀ ਹੋਣਹਾਰ ਵਰਕਰ ਨੂੰ, ਜਿਹੜਾ ਕਿ ਪਹਿਲਾਂ ਹੀ ਇਸ ਤਜਰਬੇ ਦੇ ਵਿੱਚ ਮਾਹਰ ਸੀਗੇ, ਐਫਸੀਆਈ ਦੇ ਵਰਕਰਾਂ ਦੇ ਪ੍ਰਧਾਨ ਸੀਗੇ, ਉਹਨਾਂ ਨੂੰ ਵੇਅਰ ਹਾਊਸ ਦਾ ਪੰਜਾਬ ਦਾ ਚੇਅਰਮੈਨ ਲਾ ਕੇ ਸਾਡੇ ਇਲਾਕੇ ਨੂੰ ਬਹੁਤ ਵੱਡੀ ਖੁਸ਼ੀ ਦਿੱਤੀ ਹੈਗੀ। ਇਹ ਖੁਸ਼ੀ ਦੇ ਵਿੱਚ ਸਾਰਾ ਇਲਾਕਾ ਖੁਸ਼ੀ ਵਿੱਚ ਲੱਡੂ ਵੰਡ ਰਿਹਾ ਹੈਗਾ। ਅਸੀਂ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਇੱਕ ਯੋਗ ਵਿਅਕਤੀ ਨੂੰ ਯੋਗ ਅਹੁਦਾ ਦਿੱਤਾ ਹੈ, ਕਿਉਂਕਿ ਐਫਸੀਆਈ ਨਾਲ ਉਹਨਾਂ ਨੇ ਪਹਿਲਾਂ ਉਹਨਾਂ ਦਾ ਤਜਰਬਾ ਹੈ ਵੇਅਰ ਹਾਊਸ ਦੇ ਵਿੱਚ, ਕਿਉਂ ਇਹ ਵੀ ਵੇਅਰ ਹਾਊਸ ਵੀ ਇੱਕ ਡਿਪਾਰਟਮੈਂਟ ਇਹੋ ਜਿਹਾ ਹੈ ਜਿਹੜਾ ਸਟੋਰੇਜ ਦਾ ਇੰਤਜ਼ਾਮ ਦੇਖਦਾ, ਐਫਸੀਆਈ ਵੀ ਸਟੋਰੇਜ ਦਾ ਇੰਤਜ਼ਾਮ ਦੇਖਦੀ ਹੈਗੀ। ਸੋ ਅਸੀਂ ਸ਼੍ਰੀ ਭਗਵੰਤ ਮਾਨ ਜੀ ਦਾ ਤੇ ਕੇਜਰੀਵਾਲ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਯੋਗ ਵਰਕਰ ਨੂੰ, ਯੋਗ ਆਗੂ ਨੂੰ ਯੋਗ ਅਹੁਦਾ ਦੇ ਕੇ ਨਵਾਜਿਆ ਹੈਗਾ। ਅਸੀਂ ਤਹਿ ਦਿਲੋਂ ਆੜ੍ਹਤੀ ਐਸੋਸੀਏਸ਼ਨ ਦਾ ਧੰਨਵਾਦ ਕਰਦੇ ਹਾਂ।
ਕਿੰਨਾ ਕੁ ਫਾਇਦਾ ਮਿਲੂਗਾ ਆੜ੍ਹਤੀ ਐਸੋਸੀਏਸ਼ਨ ਨੂੰ? ਦੇਖਿਆ ਗਿਆ ਹੈ ਕਿ ਆੜ੍ਹਤੀਆਂ ਦੇ ਕਾਫੀ ਮੁਸ਼ਕਲਾਂ ਰਹਿੰਦੀਆਂ ਸੀ, ਵੇਅਰ ਹਾਊਸ ਦੇ ਵਿੱਚ ਮੰਗਾਂ ਵੀ ਸੀਗੀਆਂ, ਉਹ ਕਿਵੇਂ, ਉਹ ਕਿੰਨਾ ਕਰ ਲਓ ਜੀ?
ਇਹਦਾ ਆੜ੍ਹਤੀਆਂ ਨੂੰ ਪਲੱਸ ਸ਼ੈਲਰਾਂ ਨੂੰ, ਕਈ ਕਰਪਟ ਜਿਹੜੇ ਅਫਸਰ ਹੁੰਦੇ ਨੇਗੇ, ਉਹ ਜਦੋਂ ਇੱਕ ਵਿਅਕਤੀ ਸਾਡੇ ਨਿੱਜੀ ਬਣ ਗਿਆ, ਵੈਸੇ ਤਾਂ ਉਹਨਾਂ ਦਾ ਤਜਰਬਾ ਸਾਡੇ ਨਾਲੋਂ ਵੀ ਫਾਸਟ ਹੈਗਾ, ਪਰ ਜਿਹੜੀਆਂ ਮੁਸ਼ਕਲਾਂ ਸਾਨੂੰ ਆਉਂਦੀਆਂ ਨੇਗੀਆਂ, ਹੁਣ ਅਸੀਂ ਇਹ ਸੌਖੇ ਹੀ ਆੜ੍ਹਤੀਆ ਭਾਈਚਾਰਾ ਸਾਡਾ ਪੰਜਾਬ ਲੈਵਲ ਤੇ ਸੌਖੀ ਮਸਲਾ ਹੱਲ ਹੋ ਜਾਇਆ ਕਰੂਗਾ।
ਸਾਨੂੰ ਬਹੁਤ ਖੁਸ਼ੀ ਧੂਰੀ ਇਲਾਕੇ ਦੇ ਸਾਰੇ ਨਿਵਾਸੀਆਂ ਨੂੰ, ਸਰਦਾਰ ਸਤਿੰਦਰ ਸਿੰਘ ਚੱਠਾ ਜੀ ਨੂੰ ਯੋਗ ਅਹੁਦੇ ਨਾਲ ਨਿਵਾਜਿਆ ਗਿਆ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਧੂਰੀ ਸ਼ਹਿਰ ਵਿੱਚ ਅੱਜ ਪੂਰੀ ਖੁਸ਼ੀ ਦਾ ਮਾਹੌਲ ਹੈ ਤੇ ਇਹ ਖੁਸ਼ੀ ਅਸੀਂ ਲੱਡੂ ਵੰਡ ਕੇ ਜੀ ਮਨਾ ਰਹੇ ਹਾਂਗੇ।
ਪਹਿਲਾਂ ਸਤਿੰਦਰ ਸਿੰਘ ਚੱਠਾ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਮਾਨ ਨੇ ਅਹੁਦਾ ਦੇ ਕੇ ਨਵਾਜਿਆ। ਔਰ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਹਾਈ ਕਮਾਨ ਦਾ, ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਤਿੰਦਰ ਸਿੰਘ ਚੱਠਾ ਜੀ ਨੂੰ ਇਹ ਅਹੁਦਾ ਦਿੱਤਾ, ਕਿਉਂਕਿ ਉਹਨਾਂ ਦੀ ਯੋਗਤਾ ਨੂੰ ਦੇਖਦੇ ਹੋਏ ਆਲ ਇੰਡੀਆ ਐਫਸੀਆਈ ਦੇ ਪਹਿਲਾਂ ਵੀ ਪ੍ਰਧਾਨ ਸੀਗੇ ਤੇ ਉਹ ਇਸ ਗੱਲ ਦੇ ਮਾਹਿਰ ਨੇ, ਤਜਰਬੇਕਾਰ ਨੇ। ਸਾਨੂੰ ਉਮੀਦ ਆ ਵੀ ਇਸ ਡਿਪਾਰਟਮੈਂਟ ਨੂੰ ਇਹ ਹੋਰ ਵੀ ਅੱਗੇ ਲੈ ਕੇ ਜਾਣਗੇ, ਜੋ ਕਿ ਇਹਨਾਂ ਦੇ ਰੁਕੇ ਹੋਏ ਕੰਮ ਨੇ, ਉਹ ਕੰਮਾਂ ਨੂੰ ਵੱਧ ਚੜ੍ਹ ਕੇ ਕਰਾਉਣਗੇ।